ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੇ ਕੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਹੈ। ਇਹਦੇ ਇੱਕ ਪਾਸੇ ਪਿੰਡ ਚੜੈਕ ਹੈ ਤੇ ਦੂਜੇ ਪਾਸੇ ਨੇੜੇ ਹੀ ਘੋਲੀਆ ਕਲਾਂ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਮੇਰੀ ਪਹਿਲੀ ਵੀਡੀਓ ਇਸ ਵੀਰ ਕੋਲੋਂ ਤੇ ਬਾਈ ਦੱਸਦਾ ਵੀ ਵੀਹ ਸਾਲ ਹੋ ਗਏ ਵਪਾਰ ਕਰਦਿਆਂ ਨੂੰ। ਸਾਹਮਣੇ ਬੋਰਡ ਲੱਗਾ ਦੇਖ ਸਕਦੇ ਹੋ। ਇੱਕ ਮੈਨੂੰ ਬੜੀ ਵਧੀਆ ਗੱਲ ਲੱਗਦੀ ਹੈ ਜਦੋਂ ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਨੋਟ ਲਿਖਿਆ ਬਾਈ ਨੇ, ਸੌਦਾ ਹੋਣ ਤੇ ਪਸ਼ੂ ਚੈੱਕ ਪਾਸ ਕਰਕੇ ਲਓ, ਵਿਕਿਆ ਹੋਇਆ ਪਸ਼ੂ ਵਾਪਸ ਨਹੀਂ ਹੋਵੇਗਾ। ਇਹ ਗੱਲ ਚੰਗੀ ਇਸ ਕਰਕੇ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹਦਾ ਹੱਕ ਹੈ ਵੀ ਫੁੱਲ ਆਪਦੀ ਰੀਝ ਦੇ ਨਾਲ ਤਸੱਲੀ ਕਰੇ, ਤੇ ਜਦੋਂ ਤਸੱਲੀ ਕਰਕੇ ਖਰੀਦ ਲਿਆ ਫਿਰ ਇਹ ਸਾਹ ਵਾਲੀ ਚੀਜ਼ ਹੈ, ਤੁਹਾਡੇ ਘਰੇ ਜਾ ਕੇ ਤੁਹਾਨੂੰ ਕਿੰਨਾ ਕੁ ਨਫਾ ਦਿੰਦੀ ਹੈ, ਜਾਂ ਕਈ ਵਾਰਾਂ ਕੁਛ ਪਸ਼ੂ ਜਿਹੜੇ ਉਹ ਉਸ ਤਰ੍ਹਾਂ ਰਿਜ਼ਲਟ ਨਹੀਂ ਦਿੰਦੇ ਜਿਵੇਂ ਆਸ ਰੱਖੀ ਹੁੰਦੀ ਹੈ। ਸੋ ਉਹ ਪਹਿਲਾਂ ਹੀ ਪਸ਼ੂ ਨੂੰ ਆਪਦੀ ਸਮਝ ਨਾਲ ਖਰੀਦ ਲਿਆ ਜਾਵੇ। ਦੋ ਨਗ ਅੱਜ ਵੀਡੀਓ 'ਚ ਦਿਖਾਉਣੇ ਆ। ਇੱਕ ਇਹ ਗਾਂ ਜਿਹੜੀ ਗੱਭਣ ਹੈ, ਇਹਦੇ ਨਾਲ ਇੱਕ ਬਹੁਤ ਵੱਡੀ ਗਾਂ, ਇਹ ਵੀ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ। ਪਹਿਲਾਂ ਇਹ ਗਾਂ ਦਿਖਾ ਕੇ ਫਿਰ ਲਾਸਟ ਉੱਤੇ ਤੁਹਾਨੂੰ ਜਿਹੜੀ ਦੂਜੀ ਵੱਡੀ ਗਾਂ ਉਹ ਦਿਖਾਊਂਗਾ। ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਾਈ ਜੀ ਮੇਰਾ ਅਵਤਾਰ ਸਿੰਘ ਹੈ ਜੀ, ਪੱਕਾ ਨਾਂ ਜੀ।
ਠੀਕ ਹੈ।
ਜਾਣੀ ਜਾਣਦੇ ਮੈਨੂੰ ਸਾਰੇ ਬੇਅੰਤ ਦੇ ਨਾਂ ਤੋਂ, ਆਪਣੇ ਏਰੀਏ ਸਾਰੇ ਬੇਅੰਤ ਦੇ ਨਾਂ ਤੋਂ ਮੈਨੂੰ ਜਾਣਦੇ। ਛੋਟਾ ਨਾਂ ਮੇਰਾ ਬੇਅੰਤ ਆ ਬਾਈ ਜੀ।
ਅੱਛਾ, ਉਹ ਵੈਸੇ ਪੱਕਾ ਨਾਮ ਅਵਤਾਰ ਸਿੰਘ।
ਹਾਂ, ਪੱਕਾ ਨਾਂ ਅਵਤਾਰ ਆ ਜੀ ਬਾਈ ਜੀ।
ਠੀਕ ਠੀਕ ਹੈ।
ਜਾਣਦੇ ਬੇਅੰਤ ਦੇ ਨਾਂ ਤੋਂ ਸਾਰੇ ਵਪਾਰੀ ਭਰਾ ਹੀ ਜਾਣਦੇ ਆਪਾਂ ਨੂੰ।
ਵੀਹ ਸਾਲ ਹੋ ਗਏ ਬਾਈ ਫਿਰ ਵਪਾਰ ਕਰ।
ਹਾਂ, ਵੀਹ ਸਾਲ ਬਾਈ ਜੀ ਵਪਾਰ ਕੀਤਾ ਵੀਰੇ, ਘਰੇ ਘਰ ਦਾ ਘਰ ਦਾ ਕੀਤਾ।
ਗਾਵਾਂ ਹੀ ਲਿਆਉਂਦੇ ਹੋ?
ਇਹਦੀ ਮੰਡੀ ਆਪਾਂ ਪਸ਼ੂ ਲਿਜਾ ਕੇ ਵੇਚਿਆ ਨਹੀਂ, ਕਿਉਂਕਿ ਘਰੇ ਹੀ ਆਪਣਾ ਮਾਲ ਵਿਕੀ ਜਾਂਦਾ ਪ੍ਰਮਾਤਮਾ ਦੀ ਕਿਰਪਾ ਨਾਲ।
ਅੱਛਾ ਠੀਕ ਹੈ। ਅੱਛਾ, ਗਾਵਾਂ ਹੀ ਆਉਣ ਲਿਆਉਣੇ ਆ ਕਿ ਮੱਝ ਵੀ ਆ ਜਾਂਦੀ?
ਮੱਝ ਵੀਰੇ ਟਾਮੀ ਟਾਮੀ ਆਉਂਦੀ ਹੈ, ਜ਼ਿਆਦਾ ਗਾਈਆਂ ਹੀ ਆਉਂਦੀਆਂ ਆਪਣੇ ਕੋਲੇ।
ਜ਼ਿਆਦਾ ਗਾਵਾਂ ਲੈ ਕੇ ਆਉਂਦੇ।
ਹਾਂ ਹਾਂਜੀ ਵੀਰੇ।
ਅੱਜ ਦੋ ਗਾਵਾਂ ਦਿਖਾ ਰਹੇ ਹਾਂ ਆਪਾਂ। ਇਹ ਜਿਹੜੀ ਬਲੈਕ ਰੰਗ ਚ ਗਾਂ ਤੇਰੇ ਨਾਲ ਹੀ ਖੜੀ ਹੈ ਬਾਈ, ਕਿੰਨਵਾਂ ਸੂਆ, ਕਿੰਨੇ ਦਿਨ ਲਊ, ਦਿਨ ਕਿੰਨੇ ਲਊ,
ਹਾਂਜੀ ਵੀਰੇ, ਇਹ ਵੀਰੇ ਦੂਜਾ ਸੂਆ ਸੂਣੀ ਆ। ਦਿਨ ਵੀਰੇ ਇਹ ਪੰਜ ਛੇ ਦਿਨ ਹੀ ਲਊਗੀ।
ਰੇਟ ਇਹਦਾ ਕੀ ਰਹੂ?
ਰੇਟ ਇਹਦਾ ਵੀਰੇ ਤਰੇਹਠ ਹਜ਼ਾਰ ਰੁਪਏ ਦੇ ਦਿਆਂਗੇ।
ਤੋਰ ਦਈਏ ਬਾਈ। ਦੋਸਤੋ ਤਰੇਹਠ ਹਜ਼ਾਰ ਦੀ ਮਿਲੂਗੀ, ਸੂਆ ਦੂਜਾ ਹੈ, ਗਰਮੀਆਂ ਦੀ ਰੁੱਤ ਵਾਲਾ ਭਾਅ ਹੈ। ਦੁੱਧ ਪੀਣਾ ਹੈ, ਪਸ਼ੂ ਤੁਹਾਡੇ ਕੋਲ ਗੱਭਣ ਹੈ ਜਾਂ ਡਰਾਈ ਹੈ, ਤਾਂ ਇਦਾਂ ਦੀ ਗਾਂ ਲੈ ਕੇ ਤੁਸੀਂ ਦੁੱਧ ਦਾ ਸਾਰ ਸਕਦੇ ਹੋ। ਭਾਅ ਇਦਾਂ ਦਾ ਵੀ ਗਾਂ ਇਹਨੇ ਤੋਕੜ ਵੀ ਫੇਰ ਵਿਕ ਜਾਣਾ, ਦੁੱਧ ਵੀ ਤੁਹਾਨੂੰ ਇਹਨੇ ਘਰ ਦਾ ਡੰਗਾ ਵਧੀਆ ਲਾਈ ਜਾਊਗੀ। ਬਾਕੀ ਆਪਦੀ ਸਮਝ ਨਾਲ ਖਰੀਦ ਲਿਓ ਤੁਸੀਂ। ਨੰਬਰ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ। ਦਿਨ ਪੰਜ ਚਾਰ ਲੈ ਸਕਦੀ ਹੈ ਸੂਣ ਚ। ਹਵਾਨਾ ਅੱਗੋਂ ਸੋਹਣਾ ਦਿਸਦਾ, ਬਾਕੀ ਪਿਛਾਉ ਹਵਾਨਾ ਹਜੇ ਇਹਨੇ ਬਣਾਉਣਾ ਹੈ।
ਭਰੂਗੀ ਵੀਰੇ, ਬਾਕੀ ਥਣ ਥੂਣ ਨੋਕ ਵਾਲਾ ਪੂਰਾ ਐ ਚੰਗਾ ਤੇ ਸੀਲ ਸ਼ਰੀਫ ਬਹੁਤ ਆ ਵੀਰੇ। ਘਰੇ ਘੁਰੇ ਚੋਣ ਵਾਲੇ ਨੂੰ ਲੈਣੀ ਨਾ, ਪੂਰੀ ਸੀਲ ਸ਼ਰੀਫ ਆ।
ਠੀਕ ਹੈ, ਸਹੀ ਹੈ।
ਆਈਂ ਬਹਿ ਜਾਓ ਭਲਾ ਥੱਲੇ।
ਠੰਡੀ ਸੀਲ ਫੁੱਲ ਆ ਦੋਸਤੋ। ਵੈਸੇ ਗਾਵਾਂ ਹੁੰਦੀਆਂ ਹੀ ਹੈ, ਥੋੜੀ ਚੰਗੀ ਸਾਂਭ ਲਓਗੇ ਦੁੱਧ ਵੀ ਸੋਹਣਾ ਦੇਈ ਜਾਣਾ। ਗਰਮੀ ਦੀ ਰੁੱਤ ਚ ਦਹੀਂ ਲੱਸੀ ਚੰਗਾ ਪੀ ਲਓਗੇ।
ਨਾਲੇ ਮੱਝਾਂ ਵਰਗਾ ਦੁੱਧ ਹੋਊ ਵੀਰੇ।
ਸੋ ਤਰੇਹਠ ਹਜ਼ਾਰ ਇਹਦਾ ਮੁੱਲ ਰੱਖਿਆ ਬਾਈ ਨੇ। ਤੇ ਇਹਦੇ ਨਾਲ ਇੱਕ ਵੱਡੀ ਗਾਂ ਤੁਹਾਨੂੰ ਵਾਈਟ ਰੰਗ 'ਚ ਦਿਖਾਉਣਾ ਹੈ। ਬਹੁਤ ਵੱਡਾ ਢਾਂਚਾ ਹੈ। ਵੱਡੇ ਢਾਂਚਿਆਂ 'ਚੋਂ ਹੀ ਤੁਸੀਂ ਵੱਡੀਆਂ ਗਾਵਾਂ ਪੈਦਾ ਕਰ ਸਕਦੇ ਹੁੰਦੇ ਆ। ਹਾਂ, ਕੁਛ ਕੁ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੇ ਸੁਧਾਰ ਕਰਨ ਦੀ ਲੋੜ ਹੁੰਦੀ ਹੈ, ਉਹ ਤੁਸੀਂ ਸੀਮਨ ਚੰਗਾ ਸਿਲੈਕਟ ਕਰਦੇ ਹੋ ਤਾਂ ਉਹਦੇ ਨਾਲ ਪਸ਼ੂ ਦੇ ਵਿੱਚ ਸੁਧਾਰ ਆਉਂਦਾ ਜਾਂਦਾ ਹੈ। ਜਿਹੜੀ ਬਾਈ ਦੋ ਨੰਬਰ ਤੇ ਗਾਂ।
ਇਹ ਦੋ ਨੰਬਰ ਤੇ ਵੀਰ ਜੀ ਜਿਹੜਾ ਇਹਦਾ ਰਿਕਾਰਡ ਆ ਆਪਾਂ ਨੂੰ ਸਾਰਾ ਫੋਨ ਤੇ ਮਿਲ ਜੂਗਾ।
ਠੀਕ ਹੈ।
ਬਹੁਤ ਚੰਗੇ ਸੀਮਨ ਦੀ ਆ ਜਾਂਦੀ, ਸਾਰਾ ਕੁਝ ਮਿਲ ਜੂਗਾ। ਛੱਤੀ ਕਿਲੋ ਜੀ ਇਹਨੇ ਪਹਿਲਾਂ ਨੇ ਦੁੱਧ ਪਾਇਆ।
ਦਿਨ ਕਿੰਨੇ ਲਊ ਬਾਈ?
ਦਿਨ ਵੀਰੇ ਇਹ ਹਫਤੇ ਹਫਤਾ ਲਊਗੀ ਇੱਕ, ਹੋ ਸਕਦਾ ਇੱਕ ਦਿਨ ਪਹਿਲਾਂ ਸੂਪੇ ਜਾਂ ਇੱਕ ਦਿਨ ਵੱਧ ਲੈ ਜੇ।
ਇੱਕ ਹਫਤਾ, ਯਾਨੀ ਹਜੇ ਪੰਜ ਸੱਤ ਦਿਨ ਲੈ।
ਹਾਂ ਲੈ ਜਾਣੇ ਵੀਰੇ, ਤਿਆਰੀ ਤੂਰੀ ਬਹੁਤ ਚੰਗੀ ਕਰਦੀ ਆ, ਘਰੇਲੂ ਪਰਿਵਾਰ ਤੋਂ ਲਈ ਆ। ਜੇ ਕਿਸੇ ਕੋਲੇ ਹੋਰ ਹੁੰਦੀ ਅਗਲੇ ਕਹਿਣਾ ਵੀਰੇ ਫਾਰਮ ਚੋਂ ਲਈ, ਤੂੰ ਵੇਖ ਲਾ ਵੀ ਐਡੀ ਵਹਿੜ ਪਾਸੇ ਆਸੇ ਨੇੜੇ, ਮੇਰਾ ਮਤਲਬ ਫਾਰਮਾਂ 'ਚ ਐਡੀ ਐਡੀ ਵਹਿੜ ਹੁੰਦੀ, ਬਹੁਤ ਵੱਡੀ ਆ ਵੀਰੇ।
ਬਹੁਤ ਵੱਡੀ ਹੈ ਬਿਲਕੁਲ।
ਵੀਡੀਓ 'ਚ ਪਤਾ ਨਹੀਂ ਛੋਟੀ ਲੱਗੂਗੀ, ਪਰ ਜੇ ਬੰਦਾ ਇੱਥੇ ਆ ਕੇ ਵੇਖੂ ਖੁਸ਼ ਹੋਣ ਵਾਲੀ ਗੱਲ ਹੈ।
ਨਹੀਂ ਸਹੀ ਹੈ, ਨਹੀਂ ਜੱਜਮੈਂਟ ਉਵੇਂ ਹੀ ਹੋਣੀ ਹੈ ਬਾਈ ਜਿੱਦਾਂ ਦਾ ਪਸ਼ੂ ਹੈ।
ਹਾਂਜੀ ਵੀਰੇ,
ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ?
ਡਿਮਾਂਡ ਵੀਰੇ ਇਹ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਦਾ।
ਇੱਕ ਲੱਖ ਸੱਠ ਹਜ਼ਾਰ।
ਹਾਂ ਇੱਕ ਲੱਖ ਸੱਠ ਹਜ਼ਾਰ।
ਖੁੱਲ ਗਏ ਨੂੰ ਬਾਈ। ਦੱਸੋ, ਇੱਕ ਲੱਖ ਤੇ ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ। ਸੀਮਨ ਦੀ ਡਿਟੇਲ ਇਹਦੀ ਸਾਰੀ ਮਿਲ ਜੂਗੀ। ਖਰੀਦੀ ਬਾਈ ਨੇ ਘਰ ਤੋਂ ਹੀ ਹੈ, ਪਰ ਵਾਕਈ ਗਾਂ ਬਹੁਤ ਵੱਡੀ ਹੈ।
ਸੂਆ ਵੀਰੇ ਪਿਓਰ ਦੂਜਾ ਹੀ ਆ, ਕਹਿਣ ਦੀਆਂ ਗੱਲਾਂ ਨਹੀਂ, ਕਿਉਂਕਿ ਉਹੋ ਜਿਹੇ ਬੰਦਿਆਂ ਤੋਂ ਨਹੀਂ ਆਈ।
ਠੀਕ ਹੈ।
ਹਾਂ
ਲੰਬਾਈ ਦੇਖੋ ਕਰਮ ਵਾਲੀ ਦੀ, ਕੱਦ ਸੋਹਣਾ ਹੈ। ਹਵਾਨਾ ਦੱਸੋ ਹਜੇ ਭਰਨਾ ਹੈ ਇਹਨੇ, ਭਲੂਣ ਇੱਕ ਪਾਸੇ ਹੈ ਕਿਉਂਕਿ
ਭਲ ਪਾਉਣੀ ਸ਼ੁਰੂ ਹੀ ਕੀਤੀ ਵੀਰੇ ਹਜੇ।
ਹਜੇ ਹਫਤਾ ਇਹਨੇ ਲੈ ਜਾਣਾ ਸੂਣ ਦੇ ਵਿੱਚ। ਸੋ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਦੇਖੋ, ਫਿਰ ਇਹਨੂੰ ਤੋਰ ਲਾਂਗੇ। ਜਿਹਨੂੰ ਪਸੰਦ ਆਵੇ, ਇੱਕ ਲੱਖ ਤੇ ਸੱਠ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਚੰਗੀ ਲੱਗੂਗੀ ਤਾਂ ਤੁਸੀਂ ਆ ਕੇ ਦੇਖ ਕੇ ਖਰੀਦ ਸਕਦੇ ਹੋ। ਹੁਣ ਆਪਾਂ ਇਸ ਸਾਈਡ ਉੱਤੋਂ ਦੀ ਤੁਰਦੀ ਗਾਂ ਦੇਖ ਲਾਂਗੇ। ਸੋ ਢਾਂਚਾ ਇਹਦਾ ਹੁਣ ਤੁਸੀਂ ਦੇਖ ਹੀ ਰਹੇ ਹੋ।
ਬਹੁਤ ਚੰਗੀ ਨਸਲ ਵੀਰੇ ਬੰਦੇ ਸਾਂਭਦੇ ਜਿਨ੍ਹਾਂ ਤੋਂ ਆਪਾਂ ਖਰੀਦੀ ਆ।
ਠੀਕ ਹੈ। ਸੋ ਚੰਗਾ ਦੁੱਧ ਪਿਛਲੇ ਸੂਏ ਦਾ ਬਾਈ ਦੱਸਦਾ ਇਹਨੇ ਦਿੱਤਾ ਦੁੱਧ। ਖੈਰ ਐਚ ਐਫ ਗਾਵਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਬਹੁਤ ਦੁੱਧ ਦੇ ਦਿੰਦੀਆਂ ਵੱਡੇ ਢਾਂਚੇ ਦੀ।
ਐਡੀ ਵਹਿੜ ਨੂੰ ਵੀਰੇ ਚਾਲੀ ਪੰਤਾਲੀ ਕਿਲੋ ਦੁੱਧ ਪਾਉਣਾ ਚਾਹੀਦਾ ਵੱਛੀ ਨੂੰ।
ਸੋ ਇਹਦਾ ਰੇਟ ਇੱਕ ਲੱਖ ਤੇ ਸੱਠ ਹਜ਼ਾਰ ਹੈ। ਦੋ ਨਗ ਆ ਦੱਸੋ, ਅਲੱਗ-ਅਲੱਗ ਭਾਅ ਹੈ। ਜਿੱਦਾਂ ਦਾ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਕਾਲ ਕਰ ਲਿਓ। ਰੂਟੀਨ 'ਚ ਗਾਵਾਂ ਹੁੰਦੀਆਂ, ਛੋਟੇ ਭਾਅ ਦੀਆਂ ਗਾਵਾਂ ਜ਼ਿਆਦਾਤਰ ਬਾਈ ਲੈ ਕੇ ਆਉਂਦਾ, ਤੁਸੀਂ ਕੰਟੈਕਟ 'ਚ ਰਹਿ ਸਕਦੇ ਹੋ ਇਸ ਪੱਖ ਤੋਂ ਵੀ। ਬਾਕੀ ਪਸ਼ੂ ਜਿਹੜਾ ਵੀ ਖਰੀਦਣਾ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਉਹਨੂੰ ਦੇਖਿਆ ਜਾਵੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।